ਜ਼ਮੀਨ ਲਈ ਸੀਗੀ ਜੀ, ਉਹ ਇਸ ਟਾਈਮ ਹੁਣ ਅਸੀਂ ਠੇਕੇ ਤੇ ਲਈ।
ਜ਼ਮੀਨ ਕਿਵੇਂ ਲਈ ਸੀ? ਅੱਛਾ, ਕਿੱਥੋਂ ਲਈ ਸੀ?
ਸਰਕਾਰੀ ਬੋਲੀ ਤੇ ਲਈ, ਸਰਕਾਰੀ ਬੋਲੀ ਹੋਈ ਗੁਰਦੁਆਰੇ ਬੋਲੀ ਹੋਈ ਆ।
ਜੀ।
ਉੱਥੋਂ ਅਸੀਂ ਜ਼ਮੀਨ ਲਈ।
ਠੀਕ ਹੈ ਜੀ।
ਹਾਂਜੀ।
ਕਿੰਨੀ ਜ਼ਮੀਨ ਸੀ?
ਜ਼ਮੀਨ ਤਾਂ ਕਨਾਲ ਡੇਢ ਕਨਾਲ ਦੱਸਦੇ ਆ ਜੀ, ਪਰ ਸਾਨੂੰ ਪੰਦਰਾਂ ਮਰਲਿਆਂ ਦੀ ਰਸੀਦ ਕੱਟ ਕੇ ਦੇ ਦਿੱਤੀ। ਹਾਂਜੀ।
ਕਿੰਨਾ ਠੇਕਾ ਭਰਿਆ ਸੀ?
ਅਸੀਂ ਪੱਚੀ ਸੌ ਭਰੇ। ਹਾਂਜੀ।
ਤੇ ਹੁਣ ਕੀ ਰੌਲਾ ਕੀ ਹੈ?
ਉਹ ਰੌਲਾ ਇਹ ਹੈ ਜੀ, ਬਸ ਉਹ ਕਬਜ਼ਾ ਨਹੀਂ ਛੱਡਦੇ ਪਏ।
ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਤੇ ਕਈ ਵੱਡੇ ਸਵਾਲ ਖੜੇ ਹੋ ਰਹੇ ਨੇ। ਇਸ ਨੂੰ ਲੈ ਕੇ ਇੱਕ ਵੀਡੀਓ ਵੀ ਸਾਹਮਣੇ ਆਇਆ ਤੇ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਫਰੀਦਕੋਟ ਦੇ ਪਿੰਡ ਦਾਣਾ ਰੋਮਾਣਾ ਦੀ ਰਹਿਣ ਵਾਲੀ ਇੱਕ ਵਿਧਵਾ ਮਹਿਲਾ ਦੇ ਵੱਲੋਂ ਪਿੰਡ ਦੀ ਪੰਚਾਇਤੀ ਜ਼ਮੀਨ ਦੇ ਵਿੱਚੋਂ ਕੁਝ ਕਨਾਲਾਂ ਠੇਕੇ ਤੇ ਲਈਆਂ ਗਈਆਂ, ਜਿਸ ਦੀ ਬਕਾਇਦਾ ਗੁਰਦੁਆਰਾ ਸਾਹਿਬ ਵਿਖੇ ਬੋਲੀ ਦੌਰਾਨ ਇਹ ਜ਼ਮੀਨ ਲਈ ਗਈ ਸੀ, ਜਿਸ ਦੀ ਠੇਕੇ ਦੀ ਫੀਸ ਵੀ ਜਮ੍ਹਾਂ ਕਰਵਾਈ ਗਈ ਸੀ। ਪਰ ਦੂਜੇ ਪਾਸੇ ਇਸ ਜ਼ਮੀਨ ਤੇ ਪਹਿਲਾਂ ਤੋਂ ਹੀ ਵਾਹੀ ਕਰ ਰਹੇ ਕੁਝ ਲੋਕਾਂ ਦੇ ਵੱਲੋਂ ਨਾ ਤਾਂ ਜ਼ਮੀਨ ਖਾਲੀ ਕੀਤੀ ਜਾ ਰਹੀ ਹੈ, ਉਲਟਾ ਉਸ ਮਹਿਲਾ ਅਤੇ ਉਸਦੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਇਹ ਧਮਕੀਆਂ ਮਾਮੂਲੀ ਨਹੀਂ, ਸ਼ਰੇਆਮ ਸੋਸ਼ਲ ਮੀਡੀਆ ਤੇ ਧਮਕੀਆਂ ਦੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਮਹਿਲਾ ਦੇ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਦਿੱਤੀ ਗਈ, ਪਰ ਹਲੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਲੋਕਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਬਣਾ ਕੇ, ਜਿਸ ਦੇ ਵਿੱਚ ਉਹ ਸ਼ਰੇਆਮ ਕੁਝ ਲੋਕਾਂ ਦੇ ਵੱਲੋਂ ਹਥਿਆਰ ਤੇਜ਼ਧਾਰ ਲਹਿਰਾਏ ਜਾ ਰਹੇ ਨੇ, ਅਪਲੋਡ ਕਰ ਸਿੱਧੇ ਤੌਰ ਤੇ ਪਰਿਵਾਰ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਪੀੜਤ ਮਹਿਲਾ ਨੇ ਸੋਸ਼ਲ ਮੀਡੀਆ ਦੇ ਅੱਗੇ ਗੁਹਾਰ ਲਗਾਉਂਦੇ ਹੋਏ ਕਿਹਾ ਹੈ ਕਿ ਇੱਕ ਵਾਰ ਇਹਨਾਂ ਲੋਕਾਂ ਵੱਲੋਂ ਉਸ ਦੇ ਘਰ ਤੇ ਹਮਲਾ ਵੀ ਕੀਤਾ ਗਿਆ ਸੀ, ਜਿਸ ਦੇ ਵਿੱਚ ਇੱਟਾਂ ਰੋੜੇ ਚਲਾਏ ਗਏ, ਪਰ ਉਹਨਾਂ ਵਿਅਕਤੀਆਂ ਨੂੰ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਹ ਘਰ ਦੇ ਵਿੱਚ ਨਾ ਹੋਣ ਕਰਕੇ ਬਚਾਅ ਹੋ ਗਿਆ ਪਰਿਵਾਰ ਦਾ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਪੰਚਾਇਤ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਗਈ ਹੈ, ਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਸੰਬੰਧ ਦੇ ਵਿੱਚ ਡੀਐਸਪੀ ਸ਼ਮਸ਼ੇਰ ਸਿੰਘ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਧਿਆਨ ਦੇ ਵਿੱਚ ਇਹ ਵੀਡੀਓ ਆਈ ਹੈ, ਇਸ ਦੇ ਸੰਬੰਧੀ ਜਾਂਚ ਵੀ ਕੀਤੀ ਜਾ ਰਹੀ ਹੈ, ਕਿਸ ਦੇ ਵੱਲੋਂ ਇਹ ਅਪਲੋਡ ਕੀਤੀ ਗਈ ਹੈ, ਜਿਸ ਨੂੰ ਲੈ ਕੇ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਜ਼ਮੀਨ ਦੇ ਵਿਵਾਦ ਦੇ ਸੰਬੰਧੀ ਮਾਲ ਵਿਭਾਗ ਹੀ ਕੋਈ ਫੈਸਲਾ ਲੈ ਸਕਦਾ ਹੈ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਜੇ ਸਾਨੂੰ ਵੀ ਤੰਗ ਕਿਉਂ ਪ- ਪਰੇਸ਼ਾਨ ਤੰਗ ਕੀਤਾ ਜਾ ਰਿਹਾ ਜੀ। ਮਸਲਾ ਤੇ ਇਹ ਹੈ ਜੀ, ਅਸੀਂ ਨਾ ਜ਼ਮੀਨ ਲਈ ਸੀਗੀ।
ਕਿਹੜੇ ਪਿੰਡ?
ਦਾਨਾ ਰਮਾਣਾ ਪਿੰਡ। ਹਾਂਜੀ।
ਤੁਹਾਡਾ ਪਿੰਡ ਵੀ ਦਾਨਾ ਰਮਾਣਾ?
ਦਾਨਾ ਰਮਾਣਾ ਪਿੰਡ ਆ ਜੀ। ਜ਼ਮੀਨ ਲਈ ਸੀਗੀ ਜੀ, ਉਹ ਇਸ ਟਾਈਮ ਹੁਣ ਅਸੀਂ ਠੇਕੇ ਤੇ ਲਈ।
ਜ਼ਮੀਨ ਕਿਵੇਂ ਲਈ ਸੀ? ਅੱਛਾ, ਕਿੱਥੋਂ ਲਈ ਸੀ?
ਸਰਕਾਰੀ ਬੋਲੀ ਤੇ ਲਈ, ਸਰਕਾਰੀ ਬੋਲੀ ਹੋਈ ਗੁਰਦੁਆਰੇ ਬੋਲੀ ਹੋਈ ਆ।
ਜੀ।
ਉੱਥੋਂ ਅਸੀਂ ਜ਼ਮੀਨ ਲਈ।
ਠੀਕ ਹੈ ਜੀ। ਕਿੰਨੀ ਜ਼ਮੀਨ ਸੀ ਉਹ?
ਹਾਂਜੀ, ਜ਼ਮੀਨ ਤਾਂ ਕਨਾਲ ਡੇਢ ਕਨਾਲ ਦੱਸਦੇ ਆ ਜੀ, ਪਰ ਸਾਨੂੰ ਪੰਦਰਾਂ ਮਰਲਿਆਂ ਦੀ ਰਸੀਦ ਕੱਟ ਕੇ ਦੇ ਦਿੱਤੀ।
ਅੱਛਾ।
ਹਾਂਜੀ, ਅਸੀਂ ਪੱਚੀ ਸੌ ਭਰੇ।
ਕਿੰਨਾ ਠੇਕਾ ਭਰਿਆ ਸੀ ਉਹਨਾਂ ਦਾ? ਪੱਚੀ ਸੌ।
ਹਾਂਜੀ,
ਤੇ ਹੁਣ ਕੀ ਰੌਲਾ ਕੀ ਹੈ ਹੁਣ?
ਉਹ ਰੌਲਾ ਇਹ ਹੈ ਜੀ, ਬਸ ਉਹ ਕਬਜ਼ਾ ਨਹੀਂ ਛੱਡਦੇ ਪਏ ਜੀ।
ਉਹ ਰੌਲਾ ਕੀ ਹੈ, ਜ਼ਮੀਨ ਨੂੰ ਕਿਉਂ ਨਹੀਂ ਦੇ ਰਹੇ ਤੁਹਾਨੂੰ?
ਰੌਲਾ ਤਾਂ ਹੁਣ ਇਹ ਹੈ ਜੀ, ਜਿਨ੍ਹਾਂ ਕੋਲ ਪਹਿਲਾਂ ਜ਼ਮੀਨ ਸੀਗੀ ਉਹਨਾਂ ਦਾ ਠੇਕਾ ਪੂਰਾ ਹੋ ਗਿਆ ਜੀ। ਹੁਣ ਅਸੀਂ ਆਪਦੀ ਬੋਲੀ ਕਰਕੇ ਠੇਕਾ ਭਰ ਚੁੱਕੇ ਆ ਜੀ। ਹੁਣ ਸਾਨੂੰ ਕੋਈ ਨਹੀਂ ਸੁਣਵਾਈ ਨਹੀਂ ਹੁੰਦੀ।
ਤੁਸੀਂ ਆਪਦੇ ਵੱਲੋਂ ਕੋਸ਼ਿਸ਼ ਕੀਤੀ ਵੀ ਉਸ ਜ਼ਮੀਨ ਨੂੰ ਲੈ ਕੇ?
ਹਾਂਜੀ ਹਾਂਜੀ, ਬਹੁਤ ਕੀਤੀ ਹੈ ਜੀ। ਮੈਂਬਰ ਪੰਚਾਇਤਾਂ ਨੂੰ ਵੀ ਪਤਾ ਜੀ, ਸਾਰਿਆਂ ਨੂੰ ਸਾਰਾ ਕੁਝ ਸਾਰਿਆਂ ਨੂੰ ਦੱਸਿਆ ਹੋਇਆ ਜੀ। ਤਿੰਨ ਵਾਰੀ ਡੀਸੀ ਕੋਲੇ ਜਾ ਆਏ ਆ ਜੀ, ਮੁਲਾਜ਼ਮਾਂ ਨੂੰ ਵੀ ਸਾਰੀ ਪਤਾ ਜੀ। ਫਿਰ ਸਾਨੂੰ ਧੱਕੇ ਵੀ ਮਾਰੇ ਗਏ ਆ ਜਦੋਂ ਅਸੀਂ ਖਾਲੀ ਕਰਕੇ ਤੇ ਦੂਰੀ ਵਾਰ ਫਿਰ ਕਬਜ਼ਾ ਨਹੀਂ ਛੱਡਦੇ ਪਏ।
ਤੇ ਕੀ ਤੰਗ ਕਿਉਂ ਕਰ ਰਹੇ ਆ, ਕਿਵੇਂ ਕਰ ਰਹੇ ਆ?
ਇਹ ਸਮਝ ਨਹੀਂ ਆ ਰਹੀ ਜੀ ਵੀ ਤੰਗ ਕਿਉਂ ਕਰ ਰਹੇ ਆ।
ਜ਼ਮੀਨ ਨਹੀਂ ਛੱਡਣਾ ਚਾਹੁੰਦੇ ਹੋ?
ਇਹ ਇਹੀ ਮਸਲਾ ਹੋਣਾ ਜੀ।
ਇੱਕ ਤੁਸੀਂ ਗੱਲ ਕੀਤੀ ਸੀ ਕਿ ਤੁਹਾਨੂੰ ਕੋਈ ਧਮਕੀ ਧਮਕੀ ਵੀ ਦੇ ਰਹੇ ਜਾਂ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਕਿਸ ਤਰ੍ਹਾਂ?
ਹਾਂਜੀ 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 ਹਾਂਜੀ, ਧਮਕੀਆਂ ਦਿੰਦੇ ਆ ਜੀ। ਉਹ ਮੈਨੂੰ ਨਹੀਂ ਪਤਾ ਵੀ ਕਿਹੜੀ ਵਜ੍ਹਾ ਨਾਲ ਧਮਕੀਆਂ ਦਿੰਦੇ ਆ, ਕਿ ਜ਼ਮੀਨ ਦੇ ਵਿਰੁੱਧ ਦੇ ਰਹੇ ਆ ਕਿ ਸਾਡੇ ਨਾਲ ਕੋਈ ਵੈਰ ਕੱਢ ਰਹੇ ਆ। ਮੇਰੇ ਬੱਚਿਆਂ ਦੇ ਖੱਤ ਪਏ ਹੋਏ ਆ, ਮੇਰਾ ਸਿਰ ਤੇ ਬੰਦਾ ਵੀ ਹੈ ਨਹੀਂ। ਠੀਕ ਹੈ ਜੀ।
ਕਿਉਂਕਿ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦਾ ਕੀ ਮਸਲਾ, ਉਹ ਕੀ ਤੁਹਾਡੇ ਨਾਲ ਕੀ ਰਿਲੇਸ਼ਨ?
ਹਾਂਜੀ ਹਾਂਜੀ, ਉਹ ਤਾਂ ਧਮਕੀਆਂ ਬਹੁਤ ਦਿੰਦੇ ਜੀ, ਸਿੱਧੇ ਘਰ ਹੀ ਆ ਕੇ ਸਾਡੇ ਇੱਟਾਂ ਰੋੜੇ ਚਲਾਏ। ਗਵਾਂਢ ਨੂੰ ਵੀ ਪੁੱਛਿਆ ਜਾ ਸਕਦਾ ਜੀ ਵੀ ਕਿਉਂ ਚਲਾਏ। ਠੀਕ ਹੈ ਜੀ। ਹੁਣ ਸਾਨੂੰ ਧਮਕੀਆਂ ਦਿੰਦੇ ਆ। ਹੁਣ ਵੀਰਵਾਰ ਵਾਲੇ ਦਿਨ ਸਿੱਧੇ ਘਰੇ ਆ, ਸਿੱਧੇ ਘਰੇ ਆ ਗਏ, ਕੋਈ ਨਹੀਂ ਮਿਲਿਆ ਜੀ ਉਹਨਾਂ ਨੂੰ, ਕੋਈ ਨਹੀਂ ਮਿਲਿਆ। ਤੇ ਸਾਡੀ ਮੇਰੀ ਮਾਤਾ ਸੀ, ਉਹਨਾਂ ਨੇ ਧੱਕੇ ਧੁੱਕੇ ਮਾਰ ਕੇ ਬਾਹਰ ਕੱਢ ਦਿੱਤੇ।
ਤੁਹਾਡੇ ਘਰ ਚ ਕੌਣ ਕੌਣ ਮੈਂਬਰ?
ਅਸੀਂ ਬਸ ਚਾਰ ਪੰਜ ਮੈਂਬਰ ਆ ਜੀ, ਮੇਰੀ ਸੱਸ ਇਕੱਲੀ, ਤਾਂ ਮੈਂ ਤੇ ਮੇਰੇ ਬੇਟਾ ਤੇ ਬੇਟੀ।
ਕੋਈ ਵਾਰਨਿੰਗ ਵਗੈਰਾ ਵੀ ਦਿੱਤੀ ਉਹਨਾਂ ਨੇ ਕੋਈ ਤੁਹਾਨੂੰ ਜਾਂ ਕੋਈ ਗੱਲ ਵੀ ਕਹੀ ਗਈ ਹੈ?
ਨਹੀਂ ਜੀ, ਉਹਨਾਂ ਨੂੰ ਮਾਤਾ ਨੂੰ ਕਹਿੰਦੇ ਆ ਵੀ ਅਸੀਂ ਅਹ, ਬੱਚੇ ਬਾਹਰ ਕੱਢੋ, ਅਸੀਂ ਦੇਖਣਾ, ਉਹਨਾਂ ਨੂੰ ਅਸੀਂ ਕੁੱਟਮਾਰ ਕਰਨੀ ਹੈ ਜਾਂ ਉਹਨਾਂ ਨਾਲ ਸਾਡਾ ਕੋਈ ਚੱਲਦਾ। ਬਸ ਉਹਨਾਂ ਨੇ ਏਦਾਂ ਕਿਹਾ, ਮੈਂ ਹੈ ਨਹੀਂ ਸੀ।
ਜਿਹੜੀ ਵੀਡੀਓ ਇੱਕ ਉਹਨਾਂ ਨੇ ਆਪਦੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ, ਉਹਦੇ ਚ ਕੀ ਵਿਖਾਇਆ?
ਹਾਂਜੀ ਹਾਂਜੀ, ਪਾਈ ਹੈ। ਉਹਦੇ ਵਿੱਚ ਹਥਿਆਰ ਦਿਖਾਏ ਗਏ ਆ ਜੀ, ਟੋਕੇ ਪੱਠੇ ਕੁਤਰਨ ਵਾਲਾ ਟੋਕਾ ਜੜਿਆ ਗਿਆ ਡਾਂਗ ਦੇ ਵਿੱਚ। ਠੀਕ ਹੈ ਜੀ, ਪੂਰਾ ਵਾਇਰਲ ਕੀਤੀ ਹੋਈ ਹੈ, ਤੁਸੀਂ ਆਪ ਵੀ ਦੇਖ ਸਕਦੇ ਹੋ।
ਮਨਸ਼ਾ ਇਹ ਵੀ ਤੁਹਾਨੂੰ ਡਰਾਇਆ ਜਾਵੇ?
ਹਾਂਜੀ, ਸਾਨੂੰ ਪੂਰੀ ਧਮਕੀ ਦਿੰਦੇ ਆ, ਡਰਾਉਂਦੇ ਆ ਜੀ।
ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਹੈ ਜੀ। ਮੌਕੇ ਤੇ ਪੁਲਿਸ ਦੋ ਜਣਿਆਂ ਨੂੰ ਫੜ ਕੇ ਲੈ ਕੇ ਗਈ ਹੈ।
ਅੱਛਾ ਜੀ।
ਹਾਂਜੀ।
ਉਸ ਤੋਂ ਬਾਅਦ ਕੋਈ ਕਾਰਵਾਈ ਹੋਈ ਹੈ ਖਾਲੀ ਕਰਾਉਣ ਨੂੰ?
ਨਹੀਂ ਨਹੀਂ ਜੀ, ਨਹੀਂ, ਕੁਛ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ।
ਹੁਣ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਜੀ ਵੀ ਸਾਡੀ ਕਾਰਵਾਈ ਹੋਵੇ, ਸਾਡੀ ਸੁਣਵਾਈ ਹੋਵੇ।
ਤੇ ਜਿਹੜੀ ਪੰਚਾਇਤ ਤੋਂ ਤੁਸੀਂ ਠੇਕਾ ਭਰਿਆ ਸੀ, ਕੋਈ ਪੰਚਾਇਤ ਵੱਲੋਂ ਜ਼ਮੀਨ ਖਾਲੀ ਕਰਾ ਕੇ ਨਹੀਂ ਦਿੱਤੀ ਗਈ?
ਨਹੀਂ ਦਿੰਦੇ ਜੀ, ਕੋਈ ਨਹੀਂ ਦਿੰਦਾ ਗਾ ਜੀ।
ਉਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ?
ਨਹੀਂ ਜੀ, ਕੋਈ ਨਿਆਂ ਨਹੀਂ ਦਿੰਦਾ।
ਸਰ, ਪਿੰਡ ਦਾਨਾ ਰਮਣਾ ਦਾ ਇੱਕ ਮਾਮਲਾ ਹੈ ਜਿੱਥੇ ਇੱਕ ਔਰਤ ਵੱਲੋਂ ਪੰਚਾਇਤੀ ਜ਼ਮੀਨ ਗਹਿਣੇ ਤੇ ਲਈ ਗਈ ਸੀ, ਪਰ ਜਿਹੜੇ ਹੁਣ ਕਾਬਜ਼ ਹੈ ਨਾ ਤਾਂ ਉਹ ਜ਼ਮੀਨ ਛੱਡ ਰਹੇ, ਉਲਟਾ ਉਹਨਾਂ ਨੂੰ ਜਾਨ ਮਾਰਨ ਦੀਆਂ ਧਮਕੀਆਂ ਦੇ ਰਹੇ। ਵੀਡੀਓ ਵੀ ਵਾਇਰਲ ਹੋਈ ਸੀ।
ਜੀ, ਵੀਡੀਓ ਸਾਡੇ ਕੋਲ ਆ ਗਈ, ਅਸੀਂ ਤੇ ਵਰਕ ਕਰ ਰਹੇ ਹਾਂ। ਇਹ 'ਚ ਇਹਨੂੰ ਅਸੀਂ ਜਲਦੀ ਹੀ ਕਲੋਜ਼ ਕਰ ਦਾਂਗੇ, ਇਦਾਂ ਦੀ ਕੋਈ ਚੀਜ਼ ਨਹੀਂ ਹੁੰਦਾ ਜੀ।
ਅਹ ਸਰ, ਇਹਨਾਂ ਵੱਲੋਂ ਕੋਈ ਸ਼ਿਕਾਇਤ ਵੀ ਦਰਜ ਕਰਾਈ ਸੀ ਛੇ ਮਹੀਨੇ ਕਿ ਇਹ ਜ਼ਮੀਨ ਜਿਹੜੀ ਖਾਲੀ ਨਹੀਂ ਕੀਤੀ ਜਾ ਰਹੀ, ਉਹਨਾਂ ਨੂੰ ਧਮਕੀ, ਉਸ ਨੂੰ ਲੈ ਕੇ ਵੀ ਉਹਨਾਂ ਦਾ ਰੋਸ਼ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ।
ਇੱਕ ਜਿਹੜੇ ਰੈਵਨਿਊ ਦੇ ਮਾਮਲੇ ਹੁੰਦੇ ਜਾਂ ਜ਼ਮੀਨ ਦੇ ਹੁੰਦੇ ਜੀ, ਉਹ 'ਚ ਡਾਇਰੈਕਟ ਜਿਹੜਾ ਹੈਗਾ ਰੈਵਨਿਊ ਡਿਪਾਰਟਮੈਂਟ ਜੁੜਿਆ ਹੁੰਦਾ। ਸਿੱਧੇ ਤੌਰ ਤੇ ਅਸੀਂ ਇਹ 'ਚ ਕਾਰਵਾਈ ਨਹੀਂ ਕਰਦੇ, ਜਿਹਦੇ 'ਚ ਅਸੀਂ ਪ੍ਰੀਵੈਂਟਿਵ ਲੈਣੇ ਹੁੰਦੇ ਆ ਔਰ ਮੇਕ ਸ਼ੋਰ ਕਰਨਾ ਹੁੰਦਾ ਸਿਕਿਉਰਿਟੀ ਜਿਹੜੀ ਹੈਗੀ ਆ ਕੰਪਲੇਨੈਂਟ ਦੀ।
ਸਰ, ਜਿਸ ਅਕਾਊਂਟ ਤੋਂ ਇਹ ਵੀਡੀਓ ਅਪਲੋਡ ਹੋਈ ਹੈ, ਕੋਈ ਉਸ ਬਾਰੇ ਕੋਈ
ਹਾਂਜੀ, ਟੈਕਨੀਕਲ ਕਰ ਰਹੇ ਹਾਂ ਕੰਪਲੀਟ। ਜਿਹੜਾ ਇਹਨਾਂ ਨੂੰ ਹੁਣ ਜਿਹੜਾ ਉਹ ਜਿਹੜਾ ਕੋਈ ਗਲਤ ਕਰਨਗੇ, ਇਹਨਾਂ ਨੂੰ ਉਹਦੇ 'ਚ ਕਾਨੂੰਨੀ ਕਾਰਵਾਈ ਹੰਡਰਡ ਪਰਸੈਂਟ ਹੋਊਗੀ ਜੀ।
ਲੱਗਦਾ ਕਿ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਵੀਡੀਓ ਵਾਇਰਲ ਕਰਨੀਆਂ ਜਾਂ
ਜਿਹਦਾ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ, ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਮੰਨ ਲਓ ਹੁਣ ਇਹਦੇ ਵਿੱਚ ਇਹ ਪਹਿਲਾਂ ਅਰੈਸਟ ਹੋਣਗੇ, ਅਰੈਸਟ ਹੋਣ ਤੋਂ ਬਾਅਦ ਇਹ ਸਜ਼ਾ ਦੇ ਭਾਗੀਦਾਰ ਹੋਣਗੇ, ਕਿਉਂਕਿ ਜਦ ਇਸ ਤਰ੍ਹਾਂ ਦਾ ਵੀਡੀਓ ਕੀਤਾ ਜਾਂਦਾ ਤਾਂ ਸ਼ੋਰ ਸ਼ੋਰ ਸਜ਼ਾ ਹੋ ਜਾਂਦੀ ਹੈ। ਇਹ 'ਚ ਬਹੁਤ ਘੱਟ ਐਵੀਡੈਂਸ ਦੀ ਫਿਰ ਜ਼ਰੂਰਤ ਪੈਂਦੀ ਹੈ ਜੀ।